ਗੱਲ ਹੋਈ ਆ ਬਾਈ ਜੀ, ਸਿੰਘਾਂ ਦੇ ਲਈ ਇਕੱਠ ਵੀ ਹੋਣਾ ਸੀ ਤੇ ਉਹ ਜਿਹੜਾ ਆਪਣਾ ਡੌਨ ਆ ਉਹਦਾ ਵੀ ਆਇਆ ਵੀ ਜੇਲ੍ਹਾਂ ਚੋਂ ਆਪਣੀਆਂ ਚੋਂ ਉਹਦੀ ਲਾਰੈਂਸ ਦੀ ਹੋਈ ਸੀ ਤੇ ਉਹ ਮੁੱਦਾ ਇਹਨਾਂ ਨੇ ਕਰਨਾ ਸੀਗਾ। ਠੀਕ ਹੈ ਨਾ, ਇਹਨਾਂ ਨੂੰ ਪਤਾ ਅੰਮ੍ਰਿਤਪਾਲ ਸਿੰਘ ਦੀ ਚੜ੍ਹਾਈ ਪੂਰੀ ਆ ਤੇ ਹੋਰ ਵੀ ਹੋਣੀ ਆ। ਹਾਂਜੀ, ਹੁਣ ਹੋਰ ਤਾਂ ਕੁਝ ਕਰ ਨਹੀਂ ਸਕਦੇ, ਚੋਣਾਂ ਚੋਂ ਵੀ ਉਹ ਜਿੱਤ ਗਿਆ ਆ। ਹੁਣ ਇਹ ਹੱਲ ਕੀ ਹੈ ਇਹਨਾਂ ਕੋਲ? ਇਹਨਾਂ ਨੂੰ ਪਤਾ ਵੀ ਆਉਣ ਵਾਲੀਆਂ ਜਿਹੜੀਆਂ ਮੁੱਖ ਮੰਤਰੀ ਦੀਆਂ ਚੋਣਾਂ ਆ, ਇਹਨਾਂ 'ਚ ਵੀ ਨਹੀਂ ਆਪਣੇ ਲੋਕ ਇਕੱਠੇ ਕਰਕੇ ਜਿਤਾ ਲੈਣੇ ਆ। ਸੋ ਇਹਨਾਂ ਨੂੰ ਕਿਸੇ ਤਰ੍ਹਾਂ ਸਾਜ਼ਿਸ਼ ਕਰਕੇ ਇਹਨਾਂ ਨੂੰ ਲੋਕਾਂ ਦੇ ਦਿਲਾਂ 'ਚੋਂ ਕਰੀਏ। ਉਹ ਤੁਸੀਂ ਲੋਕਾਂ ਦੇ ਦਿਲਾਂ 'ਚੋਂ ਤਾਂ ਕੀ ਕਰਨਾ, ਹੋਰ ਜ਼ਿਆਦਾ ਲੋਕਾਂ ਨੇ ਪਿਆਰ ਕਰਨਾ, ਹੋਰ ਜ਼ਿਆਦਾ ਪਿਆਰ ਕਰਨਾ ਯਾਰ। ਇਹਦਾ ਕਾਮਨ ਸਭ ਨੂੰ ਪਤਾ, ਸਭ ਨੂੰ ਪਤਾ ਆਪਣੀ ਪੁਲਿਸ ਦੇ ਕੀ ਹਾਲ ਆ। ਹਾਂਜੀ ਸਾਰੇ ਸਤਿ ਸ਼੍ਰੀ ਅਕਾਲ ਜੀ, ਸਾਰੇ ਪਾਸੇ ਵੀਡੀਓ ਸ਼ੇਅਰ ਕਰੋ। ਅੰਮ੍ਰਿਤਪਾਲ ਸਿੰਘ ਦੇ ਭਰਾ ਨੂੰ ਪੁਲਿਸ ਨੇ ਚੱਕ ਲਿਆ ਆ, ਕੇਸ ਪਾ ਕੇ ਨਸ਼ੇ ਦਾ ਤੁਹਾਨੂੰ ਸ਼ੋਅ ਕਰਦਾ ਆ। ਸੋ ਤੁਸੀਂ ਵੀ ਦੱਸਿਓ, ਤੁਹਾਨੂੰ ਮੈਂ ਤਸਵੀਰਾਂ ਸ਼ੋਅ ਕਰਦਾ ਬਾਈ ਜੀ। ਸੋ ਇਹਨਾਂ ਸਰਕਾਰਾਂ ਦੇ ਕੰਮ ਦੇਖੋ, ਗੰਦੀਆਂ ਸਰਕਾਰਾਂ ਦੇ ਬਾਈ ਜੀ ਜਿਹੜੇ ਉਹ ਆ। ਆ ਦੇਖੋ ਬਾਈ, ਆ ਦੇਖੋ ਕਿੱਦਾਂ ਪੁਲਿਸ ਇਹਨਾਂ ਨੂੰ ਕਿੱਦਾਂ ਲੈ ਕੇ ਜਾ ਰਹੀ ਆ। ਦੇਖ ਲਓ ਕਿੰਨੇ ਪੁਲਿਸ ਵਾਲੇ ਆ, ਹੈ ਇਹ ਤਾਂ ਇਦਾਂ ਲੈ ਕੇ ਜਾ ਰਹੇ ਜਿੱਦਾਂ ਏ ਕੇ ਸੰਤਾਲੀਆਂ ਮਿਲੀਆਂ ਹੋਣ। ਹਾਂਜੀ, ਕਰੋੜਾਂ ਕਿਲੋ ਨਸ਼ਾ ਮਿਲਿਆ ਹੋਵੇ। ਆ ਦੇਖੋ ਅੰਮ੍ਰਿਤਪਾਲ ਸਿੰਘ ਦੇ ਭਰਾ ਨੂੰ ਪੁਲਿਸ ਨੇ ਚੱਕਿਆ। ਗੰਦੀਆਂ ਸਰਕਾਰਾਂ ਦੀਆਂ ਮੈਂ ਤੁਹਾਨੂੰ ਗੱਲਾਂ ਸ਼ੇਅਰ ਕਰਦਾ ਆ। ਸੋ ਦੇਖ ਲਓ ਬਾਈ, ਜਿਹੜੇ ਕਾਤਲ ਆ, ਜਿਹੜੇ ਨਸ਼ੇ ਦੇ ਵੱਡੇ ਵਪਾਰੀ ਆ, ਉਹਨਾਂ ਦਾ ਤੁਸੀਂ ਸਾਥ ਦਿੰਦੇ ਆ ਯਾਰ। ਜੋ ਲੋਕ ਲੋਕਾਂ ਦੇ ਦਿਲਾਂ 'ਚ ਅੱਜ ਉਹਨਾਂ ਨੂੰ ਤੁਸੀਂ ਕਹਿੰਦੇ ਨਸ਼ਾ ਮਿਲਿਆ। ਅੰਮ੍ਰਿਤਪਾਲ ਸਿੰਘ ਦੇ ਭਰਾ ਨੂੰ ਕਹਿ ਕੇ ਚੱਕ ਲਿਆ। ਆ ਦੇਖ ਲਓ, ਉਹਨੂੰ ਲੈ ਕੇ ਜਾ ਰਹੀ ਹੈ ਅੰਮ੍ਰਿਤਪਾਲ ਦੇ ਭਰਾ ਨੂੰ, ਹੈ। ਹੁਣ ਇਹਨਾਂ ਨੂੰ ਪਤਾ ਹੈ, ਹੋਰ ਵੀ ਗੱਲਾਂ ਸਾਂਝੀਆਂ ਕਰਦਾ। ਸੋ ਸ਼ੇਅਰ ਕਰਿਓ ਸਾਰੇ ਵੀਰ ਭਰਾ ਮੇਰੇ। ਮੈਂ ਤੁਹਾਨੂੰ ਦੱਸਦਾ ਇਹ ਹੋ ਕੀ ਰਿਹਾ ਆ, ਗੱਲ ਇੱਧਰ ਨੂੰ ਕਿਉਂ ਲੈ ਕੇ ਗਏ। ਹਾਂਜੀ, ਸੋ ਗੱਲ ਕੀ ਹੋਈ ਆ? ਗੱਲ ਹੋਈ ਆ ਬਾਈ ਜੀ, ਸਿੰਘਾਂ ਦੇ ਲਈ ਇਕੱਠ ਵੀ ਹੋਣਾ ਸੀ ਤੇ ਉਹ ਜਿਹੜਾ ਆਪਣਾ ਡੌਨ ਆ ਉਹਦਾ ਵੀ ਆਇਆ ਵੀ ਜੇਲ੍ਹਾਂ ਚੋਂ ਆਪਣੀਆਂ ਚੋਂ ਉਹਦੀ ਲਾਰੈਂਸ ਦੀ ਹੋਈ ਸੀ ਤੇ ਉਹ ਮੁੱਦਾ ਇਹਨਾਂ ਨੇ ਕਰਨਾ ਸੀਗਾ। ਠੀਕ ਹੈ ਨਾ, ਇਹਨਾਂ ਨੂੰ ਪਤਾ ਅੰਮ੍ਰਿਤਪਾਲ ਸਿੰਘ ਦੀ ਚੜ੍ਹਾਈ ਪੂਰੀ ਆ ਤੇ ਹੋਰ ਵੀ ਹੋਣੀ ਆ। ਹਾਂਜੀ, ਹੁਣ ਹੋਰ ਤਾਂ ਕੁਝ ਕਰ ਨਹੀਂ ਸਕਦੇ, ਚੋਣਾਂ ਚੋਂ ਵੀ ਉਹ ਜਿੱਤ ਗਿਆ ਆ। ਹੁਣ ਇਹ ਹੱਲ ਕੀ ਹੈ ਇਹਨਾਂ ਕੋਲ? ਇਹਨਾਂ ਨੂੰ ਪਤਾ ਵੀ ਆਉਣ ਵਾਲੀਆਂ ਜਿਹੜੀਆਂ ਮੁੱਖ ਮੰਤਰੀ ਦੀਆਂ ਚੋਣਾਂ ਆ, ਇਹਨਾਂ 'ਚ ਵੀ ਨਹੀਂ ਆਪਣੇ ਲੋਕ ਇਕੱਠੇ ਕਰਕੇ ਜਿਤਾ ਲੈਣੇ ਆ। ਸੋ ਇਹਨਾਂ ਨੂੰ ਕਿਸੇ ਤਰ੍ਹਾਂ ਸਾਜ਼ਿਸ਼ ਕਰਕੇ ਇਹਨਾਂ ਨੂੰ ਲੋਕਾਂ ਦੇ ਦਿਲਾਂ 'ਚੋਂ ਕਰੀਏ। ਉਹ ਤੁਸੀਂ ਲੋਕਾਂ ਦੇ ਦਿਲਾਂ 'ਚੋਂ ਤਾਂ ਕੀ ਕਰਨਾ, ਹੋਰ ਜ਼ਿਆਦਾ ਲੋਕਾਂ ਨੇ ਪਿਆਰ ਕਰਨਾ, ਹੋਰ ਜ਼ਿਆਦਾ ਪਿਆਰ ਕਰਨਾ ਯਾਰ। ਇਹਦਾ ਕਾਮਨ ਸਭ ਨੂੰ ਪਤਾ, ਸਭ ਨੂੰ ਪਤਾ ਆਪਣੀ ਪੁਲਿਸ ਦੇ ਕੀ ਹਾਲ ਆ। ਉਹ ਇੱਕ ਜਿਹੜਾ ਹੋਰ ਸੀਗਾ ਨਸ਼ੇ ਦੇ ਆਪਣਾ ਵੀਰ ਭਰਾ, ਉਹਦੇ ਤੇ ਵੀ ਕੇਸ ਨਸ਼ੇ ਦਾ ਹੀ ਪਾ ਕੇ ਚੱਕ ਲਿਆ ਸੀਗਾ। ਸੋ ਸਾਰਾ ਕੁਝ ਪਤਾ ਹੈ, ਨਵੀਆਂ ਗੱਲਾਂ ਨਹੀਂ ਸਾਡੀ ਉੱਥੇ ਦੀ ਪੁਲਿਸ ਲਈ। ਸੋ ਜਿਹੜੀ ਮਾਨ ਸਰਕਾਰ ਆ, ਆਮ ਸਰਕਾਰ ਆ, ਤੁਹਾਡੇ ਨਾਲ ਲੋਕਾਂ ਨੇ ਪਿਆਰ ਨਹੀਂ ਕਰਨਾ, ਹੋਰ ਤੁਹਾਡੇ ਉਹ ਹੋਣਾ ਆ। ਜਿਹੜੀਆਂ ਪੰਜ ਥਾਵਾਂ ਤੇ ਚੋਣਾਂ ਹੋਣੀਆਂ, ਤੁਸੀਂ ਪੰਜੇ ਹੀ ਹਾਰਨੀਆਂ ਆ। ਇਦਾਂ ਦੀਆਂ ਮਾੜੀਆਂ ਕਰਤੂਤਾਂ ਛੱਡ ਦਿਓ ਤੁਸੀਂ, ਠੀਕ ਹੈ ਨਾ? ਬੰਦਿਆਂ ਵਾਲੇ ਕੰਮ ਕਰੋ, ਜਿਹੜਾ ਧਿਆਨ ਦੇਣਾ ਲੋਕਾਂ ਦਾ ਉੱਧਰ ਦੋ। ਯਾਰ ਅੰਮ੍ਰਿਤਪਾਲ ਸਿੰਘ ਦੇ ਭਰਾ ਨੂੰ ਚੱਕ ਲਿਆ ਨਸ਼ੇ ਦਾ ਕਰਕੇ, ਹੱਦ ਆ ਯਾਰ। ਪਾਰਨ ਤਾਰਾ ਚੋਣਾਂ ਤਾਂ ਅਜੇ ਦੂਰ ਆ, ਲੋਕਾਂ ਨੇ ਅੱਜ ਹੀ ਕਰ ਦੇਣਾ ਆ। ਸਾਰੇ ਦੱਸਿਓ ਬਾਈ ਜੀ, ਕੀ ਅੰਮ੍ਰਿਤਪਾਲ ਸਿੰਘ ਦਾ ਭਰਾ ਨਸ਼ਾ ਲੈ ਕੇ ਜਾ ਸਕਦਾ ਇਦਾਂ? ਤੁਸੀਂ ਦੱਸਿਓ, ਮੇਰੇ ਵੱਲੋਂ ਤਾਂ ਨੋ ਆ, ਅੱਜ ਹੀ ਨੋ। ਸ਼ੇਅਰ ਕਰਿਓ ਜੋ ਕਿਉਂਕਿ ਬਾਈ ਜੀ ਸਾਰਾ ਮੀਡੀਆ ਤਾਂ ਜਿੱਦਾਂ ਆਪਾਂ ਮੋਦੀ ਮੀਡੀਆ ਕਹਿੰਦੇ, ਸਾਰਾ punjabi ਮੀਡੀਆ ਹੀ ਨਹੀਂ ਖਰੀਦਿਆ ਆ ਆਮ ਸਰਕਾਰ ਨੇ। ਸੋ ਸਿੰਘਾਂ ਦੀ ਗੱਲ ਕੌਣ ਕਰੂ, ਆਮ ਲੋਕਾਂ ਦੀ ਗੱਲ ਕੌਣ ਕਰੂ? ਮੈਂ ਕਰਦਾ ਸੀ, ਮੇਰਾ ਵੀਹ ਲੱਖ ਵਾਲਾ ਖਾਤਾ ਉਡਾਤਾ, ਸਤਾਰਾਂ ਲੱਖ ਵਾਲਾ ਉਡਾਤਾ। ਹੁਣ ਆਹ ਆ, ਹੁਣ ਆਪਾਂ ਇੱਥੇ ਵੀ ਕਰਾਂਗੇ ਬਾਈ, ਜਦ ਤੱਕ ਸਾਹ ਚੱਲਦੇ ਆ ਹੱਕ ਸੱਚ ਦੀ ਗੱਲ ਕਰਦੇ ਸੀ ਹਾਂ ਤੇ ਰਹਾਂਗੇ, ਲੋਕ ਸਾਥ ਦੇਣ ਨਾ ਦੇਣ, ਠੀਕ ਹੈ ਨਾ? ਹੁਣ ਕਿਹੜਾ punjabi ਮੀਡੀਆ ਜਿਹਨੇ ਪਾਈ ਹੋਊਗੀ ਵੀ ਭਾਈ ਨਹੀਂ ਜੀ ਇਹ ਸੱਚ ਨਹੀਂ? ਸਭ ਨੇ ਪਾਈ ਆ ਵੀ ਅੰਮ੍ਰਿਤਪਾਲ ਦਾ ਭਰਾ ਚੱਕਿਆ, ਅੰਮ੍ਰਿਤਪਾਲ ਦੇ ਭਰਾ ਤੋਂ ਨਸ਼ਾ ਮਿਲਿਆ, ਫਿਲੌਰ ਤੋਂ ਚੱਕਿਆ, ਰਾਤ ਦੇ ਗਿਆਰਾਂ ਵਜੇ ਚੱਕਿਆ, ਤਿੰਨ ਜਣੇ ਚੱਕੇ। ਸਾਰਿਆਂ ਨੇ ਬਾਈ ਜੀ ਉਹੀ ਗੱਲ ਘੁਮਾਤੀ, ਕਿਉਂਕਿ ਸਾਰੇ ਖਰੀਦੇ ਹੋਆ ਸਰਕਾਰ ਨੇ। ਸੋ ਸੱਚ ਲੋਕਾਂ ਕੋ ਜਦੋਂ ਸੌ ਜਣਾ ਇਦਾਂ ਕਹੂ ਗੱਲ ਇੱਕ ਨੂੰ, ਲੋਕਾਂ ਨੇ ਸੱਚੀ ਮੰਨ ਲੈਣਾ। ਸੋ ਉਹਦੇ ਭਰਾ ਦੇ ਹੱਕ 'ਚ ਕੌਣ ਕੌਣ ਆਇਆ ਦੱਸੋ ਮੈਨੂੰ? ਆਪਾਂ ਆਏ ਆ, ਸੋ ਸਾਡਾ ਸਾਥ ਦਿਓ, ਵੀਡੀਓ ਸਾਰੇ ਪਾਸੇ ਸ਼ੇਅਰ ਕਰਿਓ, ਸਾਰੇ ਲੋਕਾਂ ਤੱਕ ਪਤਾ ਚੱਲੇ ਵੀ ਭਾਈ ਸੱਚਾ ਕੇਸ ਨਹੀਂ ਆ, ਨਹੀਂ ਆ, ਨਹੀਂ ਆ। ਤੇ ਤੁਸੀਂ ਵੀ ਦੱਸਿਓ ਕੀ ਨਸ਼ਾ ਮਿਲਿਆ ਹੋ ਸਕਦਾ? ਮੇਰੇ ਵੱਲੋਂ ਨੋ ਆ, ਦੇਖਦੇ ਆ ਤੁਸੀਂ ਕੀ ਕਹਿੰਦੇ ਆ। ਵੱਧੋ ਵੱਧ ਨੋ ਲਿਖਿਓ, ਜਿਹੜੀਆਂ ਆਮ ਸਰਕਾਰ ਦੀਆਂ ਭੇਡਾਂ ਜਿਨ੍ਹਾਂ ਨੇ ਜੱਸ ਲਿਖਣਾ, ਤੁਹਾਡੀ ਦਾ ਮੈਂ ਕਰਾ ਕੇ ਰੱਖਣੀ ਆ। ਜੋ ਮਰਜ਼ੀ ਕੇਸ ਪਾ ਲਓ, ਨਸ਼ੇ ਦੇ ਪਾ ਲਓ, ਤਸਕਰੀ ਦੇ, ਕਾਸੇ ਦੇ ਮਰਜ਼ੀ ਪਾ ਲਓ, ਲੋਕ ਸਿਆਣੇ ਆ, ਲੋਕਾਂ ਨੂੰ ਤੁਸੀਂ ਮੂਰਖ ਨਹੀਂ ਕਰ ਸਕਦੇ। ਲੋਕ ਸਿਆਣੇ ਆ, ਲੋਕਾਂ ਨੂੰ ਸਾਰਾ ਪਤਾ ਸਰਕਾਰ ਦੀਆਂ ਗੰਦੀਆਂ ਨੀਤੀਆਂ ਦਾ, ਠੀਕ ਹੈ ਨਾ? ਸੋ ਜ਼ਿਆਦਾ ਗੱਲਾਂ ਨਹੀਂ ਕਰਨੀਆਂ, ਬਸ ਇਹੀ ਕਹਿਣਾ ਹੈ, ਅੰਮ੍ਰਿਤਪਾਲ ਸਿੰਘ ਦੇ ਭਰਾ ਨੂੰ ਕੇਸ ਪਾ ਕੇ ਨਸ਼ੇ ਦਾ ਚੱਕਿਆ, ਜੋ ਕਿ ਨਹੀਂ ਸੱਚ, ਆਪਾਂ ਉਸ ਦੇ ਹੋਇਆ ਵੀਡੀਓ ਆਪਾਂ ਪਾਉਨੇ ਆ। ਸੋ ਤੁਸੀਂ ਵੀ ਕਮੈਂਟਾਂ 'ਚ ਦੱਸਿਓ, ਨੋ ਲੋ ਲਿਖਿਓ ਜਿਹੜੇ ਕਹਿੰਦੇ ਨਹੀਂ ਮਿਲਿਆ ਹੋ ਸਕਦਾ, ਠੀਕ ਹੈ? ਬਾਹਲੀ ਲੰਬੀ ਵੀਡੀਓ ਨਹੀਂ ਕਰਨੀ, ਵੱਧੋ ਵੱਧ ਸਾਰੇ ਪੰਜਾਬੀਆਂ ਦੇ ਫੋਨਾਂ 'ਚ ਵੀਡੀਓ ਪਹੁੰਚਾਇਓ, ਕਿਉਂਕਿ ਸਾਰਾ ਮੀਡੀਆ ਤਾਂ ਕਹਿ ਰਿਹਾ ਵੀ ਨਸ਼ਾ ਮਿਲਿਆ, ਹੁਣ ਆਪਾਂ ਕਹਿ ਰਹੇ ਨਹੀਂ ਬਾਈ ਇਹ ਸੱਚ ਨਹੀਂ ਆ ਇਹ, ਕਿਉਂਕਿ ਫਿਰ ਲੋਕਾਂ ਨੇ ਮੰਨ ਜਾਣਾ ਜਦੋਂ ਸਾਰੇ ਮੀਡੀਆ ਨੇ ਇੱਕੋ ਹੀ ਗੱਲ, ਲੋਕਾਂ ਨੇ ਕਹਿਣਾ ਯਾਰ ਸੱਚੀ ਮਿਲਿਆ ਹੋ ਸਕਦਾ। ਆਪਣੀ ਆਹ ਵਾਲੀ ਵੀਡੀਓ ਸਾਰੇ ਪਾਸੇ ਪਹੁੰਚਾਇਓ ਤੇ ਦੱਸੋ ਭਾਈ ਲੋਕਾਂ ਦਾ ਮਾਈਂਡ ਹੀ ਨਹੀਂ ਘੁਮਾਉਣ ਲਈ ਗੇਮ ਕੀਤੀ ਆ। ਸਿੰਘਾਂ ਦੇ ਲਈ ਇਕੱਠ ਹੋਣਾ ਸੀ, ਜੇਲ੍ਹਾਂ ਵਾਲਿਆਂ ਲਈ, ਉਹ ਜਿਹੜੀ ਲਾਰੈਂਸ ਦੀ ਆਈ ਆ ਆਪਣੀਆਂ ਜੇਲ੍ਹਾਂ ਚੋਂ, ਉਹਦਾ ਰੌਲਾ ਪੈ ਰਿਹਾ ਸੀ। ਦੋ ਤਿੰਨ ਮੁੱਦੇ ਇਹਨਾਂ ਨੇ ਉਹ ਕਰਨ ਲਈ ਇਹ ਚਾਲ ਖੇਲੀ ਆ ਭਈ ਮੁੱਦਾ ਹੁਣ ਸਾਰਾ ਅੰਮ੍ਰਿਤਪਾਲ ਦੇ ਭਰਾ ਵੱਲ ਚੱਲ ਜਾਵੇ, ਬਾਕੀ ਲੋਕ ਭੁੱਲ ਜਾਣ, ਠੀਕ ਹੈ ਨਾ? ਮੇਰੀ ਹੱਥ ਜੋੜ ਕੇ ਬੇਨਤੀ ਆ, ਇਹ ਵੀਡੀਓ ਆਪਣਾ ਫਰਜ਼ ਸਮਝ ਕੇ ਸਾਰੇ ਗਰੁੱਪਾਂ 'ਚ ਸ਼ੇਅਰ ਕਰੋ ਤੇ ਆਪਣਾ ਇਹ ਖਾਤਾ ਵੀ ਫੋਲੋ ਕਰੋ। ਜਿੱਦਾਂ ਤੁਹਾਨੂੰ ਕਿਹਾ ਸੀ, ਆਪਾਂ ਰੋਜ਼ ਵੀਡੀਓ ਪਾਇਆ ਕਰਾਂਗੇ, ਹੱਕ ਸੱਚ ਦੀ ਗੱਲ ਇਦਾਂ ਹੀ ਕਰਿਆ ਕਰਾਂਗੇ, ਠੀਕ ਹੈ? ਦੱਸਿਓ ਮਿਲਿਆ ਹੋ ਸਕਦਾ ਨਸ਼ਾ? ਮੇਰੇ ਵੱਲੋਂ ਨੋ ਆ, ਸ਼ੇਅਰ ਕਰਿਓ ਤੇ ਦੱਸਿਓ। ਤੇ ਬਾਕੀ ਭੇਡੋ ਤੁਹਾਡੀ ਮੈਂ ਕਰਾ ਕੇ ਰੱਖਣੀ ਆ, ਕਰ ਦਿਓ ਸ਼ੇਅਰ ਤੇ ਦੱਸਿਓ।